ਜਿਹੜਾ ਸਿੱਖ ਹੈ, ਇਹਨੂੰ ਜੇ ਕਿਤੇ ਇੱਕ ਵੀ ਗੁਣ ਗੁਰੂ ਕਾ ਪ੍ਰਾਪਤ ਹੋ ਜਾਵੇ ਨਾ, ਤੁਸੀਂ ਹਰ ਹਫ਼ਤੇ ਬਾਅਦ ਇੱਥੇ ਆਪਾਂ ਬੈਠਦੇ ਹਾਂ, ਜੁੜਦੇ ਹਾਂ, ਜੇ ਕਿਤੇ ਇੱਕ ਵੀ ਗੁਣ ਸਾਨੂੰ ਮਿਲ ਜਾਵੇ ਗੁਰੂ ਦਾ, ਇੱਕ ਵੀ ਗੁਣ, ਇੱਕ ਅੱਖਰ ਜੇ ਕਿਤੇ ਸਾਡੀ ਝੋਲੀ ਦੇ ਵਿੱਚ ਪੈ ਜਾਵੇ ਤੇ ਸਾਡਾ ਜੀਵਨ ਸਫਲ ਹੋ ਸਕਦਾ ਹੈ, ਸਾਡੀ ਸੰਸਾਰ ਦੀ ਯਾਤਰਾ ਸਫਲ ਹੋ ਸਕਦੀ ਹੈ। ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਜੀ, ਬਾਸਰ ਕੇ ਨਗਰ ਹੈ। ਪਿਤਾ ਬਾਬਾ ਤੇਜ ਭਾਨ ਜੀ, ਮਾਤਾ ਲక్ష్ਮੀ ਜੀ। ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਦਸ ਵਰੇ ਸਾਹਿਬ ਪਾਤਸ਼ਾਹ ਧੰਨ ਗੁਰੂ ਅਮਰਦਾਸ ਜੀ ਛੋਟੇ ਹਨ, ਦਸ ਵਰੇ ਕੇਵਲ। ਔਰ ਜ਼ਿਕਰ ਮਿਲਦਾ ਹੈ ਸਾਹਿਬ ਪਾਤਸ਼ਾਹ ਧੰਨ ਗੁਰੂ ਅਮਰਦਾਸ ਜੀ, ਮਹਿਮਾ ਪ੍ਰਕਾਸ਼ ਦੇ ਵਿੱਚ ਜ਼ਿਕਰ ਹੈ, ਪਿਤਾ ਪੁਰਸ਼ੀ ਜਿਹੜਾ ਕੰਮ ਹੈ ਉਹ ਰੇਸ਼ਮ ਦਾ ਕੱਪੜਾ ਵੇਚਣਾ, ਵਪਾਰ ਕਰਨਾ, ਐਸਾ ਕੰਮ ਹੈ। ਧੰਨ ਗੁਰੂ ਅਮਰਦਾਸ ਜੀ ਵੀ ਇਹੀ ਕੰਮ ਕਰਦੇ ਸਨ। ਕੁਝ ਸੰਸਾਰ ਦੇ ਵਿੱਚ ਇਸ ਤਰ੍ਹਾਂ ਦੇ ਪੁਰਸ਼ ਹੁੰਦੇ ਹਨ ਜਿਨ੍ਹਾਂ ਦਾ ਸੁਭਾਅ ਸਿੱਧਾ ਹੈ, ਸ਼ੁਰੂ ਤੋਂ ਹੀ ਲਗਨ ਜਿਹੜੀ ਹੈ ਉਹ ਰੱਬ ਦੇ ਨਾਲ ਹੁੰਦੀ ਹੈ, ਇਮਾਨਦਾਰੀ ਹੁੰਦੀ ਹੈ। ਕੁਝ ਗੁਣ ਉਹਨਾਂ ਨੂੰ ਪਿਛਲੇ ਸੰਸਕਾਰਾਂ ਦੇ ਤੌਰ ਤੇ ਮਿਲੇ ਹੁੰਦੇ ਹਨ, ਉਹਨਾਂ ਦੇ ਅੰਦਰ ਖਿੱਚ ਹੁੰਦੀ ਹੈ ਰੱਬ ਪ੍ਰਤੀ, ਉਹ ਭੋਲੇ ਹੁੰਦੇ ਹਨ, ਉਹ ਸਿੱਧੇ ਹੁੰਦੇ ਹਨ। ਚਤੁਰਾਈ ਨਹਿ ਚਤੁਰਭੁਜ ਪਾਈਐ, ਇਹ ਮਨ ਚੰਚਲਾ ਚਤੁਰਾਈ ਕਿਨੈ ਨਾ ਪਾਇਆ। ਇਹ ਜਿਹੜਾ ਮਨ ਬੜਾ ਚੰਚਲ ਹੈ, ਚਤੁਰਾਈਆਂ ਵਾਲਾ ਕਦੇ ਰੱਬ ਤੱਕ ਨਹੀਂ ਪਹੁੰਚ ਸਕਦਾ। ਜਿਹੜਾ ਬੰਦਾ ਬਹੁਤਾ ਤੇਜ਼ ਹੈ ਨਾ, ਚਤੁਰ ਹੈ, ਉਹ ਬਹੁਤ ਕੁਝ ਸੋਚਦਾ ਹੈ, ਉਹ ਇਕਾਗਰ ਨਹੀਂ ਹੁੰਦਾ ਤੇ ਉਹ ਰੱਬ ਤੱਕ ਨਹੀਂ ਪਹੁੰਚ ਸਕਦਾ। ਗੁਰਬਾਣੀ ਦੇ ਵਿੱਚ ਬਚਨ ਹੈ, ਭੋਲੇ ਭਾਏ ਮਿਲੇ ਰਘੁਰਾਇਆ। ਜਿਹੜਾ ਬੰਦਾ ਸਿੱਧਾ ਹੈ, ਜਿਹਦੇ ਅੰਦਰ ਵਲ ਛਲ ਕੋਈ ਨਹੀਂ ਹੈ, ਉਹ ਸਿੱਧਾ ਫਿਰ ਰੱਬ ਦੇ ਘਰ ਤੱਕ ਵੀ ਪਹੁੰਚ ਜਾਂਦਾ ਹੈ। ਹਾਂ, ਇੱਕ ਗੱਲ ਜ਼ਰੂਰ ਹੈ, ਜਿਹੜਾ ਬੰਦਾ ਸਿੱਧਾ ਸਾਦਾ ਹੈ, ਜਿਹੜਾ ਭੋਲਾ ਹੈ, ਉਹਨੂੰ ਉਹਦੇ ਨਾਲ ਚਤੁਰਾਈਆਂ ਹੁੰਦੀਆਂ ਵੀ ਬਹੁਤ ਹਨ। ਉਹਨੂੰ ਕਦੇ ਕੋਈ ਮੂਰਖ ਬਣਾ ਜਾਂਦਾ ਹੈ, ਕੋਈ ਕਦੇ ਕੋਈ ਉਹਨੂੰ ਠੱਗ ਲੈਂਦਾ ਹੈ, ਕੋਈ ਉਹਨੂੰ ਛਲ ਲੈਂਦਾ ਹੈ। ਜਿਹੜਾ ਸਿੱਧਾ ਬੰਦਾ ਹੋਵੇ ਨਾ, ਤੇਜ਼ ਬੰਦਾ ਦੂਸਰਿਆਂ ਨੂੰ ਤਾਂ ਵਲ ਛਲ ਲੈਂਦਾ ਹੈ, ਪਰ ਆਪ ਕਿਸੇ ਦੀ ਗੱਲ ਦੇ ਵਿੱਚ ਨਹੀਂ ਆਉਂਦਾ, ਕਿਉਂਕਿ ਤੇਜ਼ ਹੈ, ਚਤੁਰ ਹੈ। ਉਹਨੂੰ ਮੂਰਖ ਬਣਾਉਣਾ, ਉਹਨੂੰ ਲੁੱਟਣਾ, ਉਹਨਾਂ ਨਾਲ ਠੱਗੀ ਕਰਨੀ, ਉਹਨਾਂ ਨਾਲ ਛਲ ਕਰਨਾ ਬੜਾ ਮੁਸ਼ਕਲ ਹੈ। ਪਰ ਬੇਨਤੀ ਹੈ ਗੁਰਮੁਖੋ, ਸਿੱਧਾ ਬੰਦਾ ਜਿਹੜਾ ਹੈ ਨਾ, ਸਿੱਧੇ ਦੇ ਨਾਲ ਕੋਈ ਬੰਦਾ ਚਤੁਰਾਈ ਕਰਕੇ ਵਲ ਛਲ ਵੀ ਕਰ ਲਵੇ ਨਾ, ਪਰ ਯਾਦ ਰੱਖਣਾ, ਖੁਸ਼ ਨਾ ਹੋਵੋ ਕਿ ਅਸੀਂ ਉਹਨੂੰ ਮੂਰਖ ਬਣਾ ਲਿਆ, ਨਹੀਂ, ਨੀਵੇਂ ਤਾਂ ਵੀ ਰੱਬ ਦੇ ਘਰ ਦੇ ਵਿੱਚ ਤੁਸੀਂ ਹੀ ਬਣੋਗੇ।
ਲੁਟਾ ਲੈਣਾ ਜਿਹੜਾ ਹੈ, ਲੁਟਾ ਲੈਣਾ ਉਹ ਪਾਪ ਨਹੀਂ ਹੈ, ਲੁੱਟ ਲੈਣਾ ਪਾਪ ਹੈ। ਲੁਟਾਉਣਾ ਥੋੜੀ ਪਾਪ ਹੈ। ਜੇ ਕਿਸੇ ਨੂੰ ਲੁੱਟ ਵੀ ਲਿਆ ਉਹ ਪਾਪੀ ਥੋੜਾ ਹੈ, ਪਾਪੀ ਤਾਂ ਦੂਜਾ ਜਿਹੜਾ ਲੁੱਟਣ ਵਾਲਾ ਹੈ, ਉਹ ਸਿੱਧਾ ਨਹੀਂ ਹੈ। ਕਈ ਵਾਰੀ ਨਾ ਬੰਦਾ ਸੋਚਦਾ ਹੈ ਕਿ ਮੈਂ ਬੜਾ ਤੇਜ਼ ਆ। ਸੱਜਣਾ, ਜੇ ਤੂੰ ਆਪਣਾ ਜੀਵਨ ਹੀ ਨਹੀਂ ਸੁਧਾਰ ਸਕਿਆ, ਚੰਗੇ ਰਸਤੇ ਤੇ ਨਹੀਂ ਚੱਲ ਸਕਿਆ, ਤੇਰੀਆਂ ਚਤੁਰਾਈਆਂ ਦਾ ਤੇਜ਼ ਜਿਹੜਾ ਦਿਮਾਗ ਹੈ ਉਹਦਾ ਕੀ ਫਾਇਦਾ? ਜੇ ਤੂੰ ਕਿਰਤ ਹੀ ਨਹੀਂ ਕਰ ਸਕਿਆ ਆਪਣੇ ਜੀਵਨ ਦੇ ਵਿੱਚ, ਆਪਣਾ ਜੀਵਨ ਉੱਚਾ ਸੁੱਚਾ ਹੀ ਨਹੀਂ ਜੇ ਬਣਾ ਸਕਿਆ, ਤੇ ਫਿਰ ਤੇਰੀ ਚਤੁਰਾਈਆਂ ਦਾ, ਤੇਰੇ ਬਹੁਤੇ ਦਿਮਾਗ ਦਾ, ਤੂੰ ਕਹਿੰਦਾ ਕਿ ਮੈਂ ਬੜਾ ਤੇਜ਼ ਹੈ, ਕਾਹਦਾ ਤੂੰ ਤੇਜ਼ ਹੈ? ਜੇ ਤੂੰ ਆਪਣੀ ਦਸਾਂ ਨੌਆਂ ਦੀ ਕਿਰਤ ਕਰਕੇ ਆਪਣਾ ਪਰਿਵਾਰ ਹੀ ਨਹੀਂ ਪਾਲ ਸਕਿਆ, ਫਿਰ ਤੇਜ਼ ਕਾਹਦਾ ਹੋਇਆ?